ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਵਾਰਤਕ ਭਾਗ ਦਾ ਚੌਥਾ ਪਾਠ, ਚੌਥਾ ਲੇਖ ਪ੍ਰਾਰਥਨਾ, ਜੋ ਕਿ ਲਿਖਿਆ ਗਿਆ ਡਾਕਟਰ ਬਲਵੀਰ ਸਿੰਘ ਦੁਆਰਾ, ਉਹਦਾ ਸਾਰ ਲੈ ਕੇ ਹਾਜ਼ਰ ਹਾਂ। ਤਾਂ ਚਲੋ ਦੇਖਦੇ ਹਾਂ ਸਾਰ ਦੇ ਵਿੱਚ ਕੀ ਹੈ। ਅਰਦਾਸ ਮਨੁੱਖੀ ਜੀਵਨ ਦਾ ਜੀਵਨ ਵਿੱਚ ਖਾਸ ਮਹੱਤਵ ਹੈ। ਅਰਦਾਸ ਦਾ ਮਨੁੱਖੀ ਜੀਵਨ ਵਿੱਚ ਖਾਸ ਮਹੱਤਵ ਹੈ। ਇਸ ਦੀ ਜ਼ਰੂਰਤ ਹਰ ਕਿਸੇ ਨੂੰ ਪੈਂਦੀ ਹੈ। ਵੱਡੇ ਵੱਡੇ ਰਾਠ ਤੇ ਸਿਆਣੇ ਵਿਅਕਤੀਆਂ ਲਈ ਵੀ ਕਈ ਵਾਰ ਅਰਦਾਸ ਤੋਂ ਬਿਨਾਂ ਕੋਈ ਰਾਹ ਨਹੀਂ ਰਹਿ ਜਾਂਦਾ। ਮਤਲਬ ਵੀ ਅਰਦਾਸ ਹੈ ਜਿਹੜੀ ਉਹ ਜ਼ਿੰਦਗੀ ਦੇ ਵਿੱਚ ਬਹੁਤ ਇੰਪੋਰਟੈਂਟ ਹੈ। ਕਈ ਵਾਰ ਵੱਡੇ ਵੱਡੇ ਲੋਕ ਜਿਨ੍ਹਾਂ ਕੋਲੇ ਬਹੁਤ ਪੈਸਾ ਹੁੰਦਾ, ਵੱਡੇ ਵੱਡੇ ਰਾਠ ਅਤੇ ਵੱਡੇ ਵੱਡੇ ਜਿਹੜੇ ਸਿਆਣੇ ਵਿਅਕਤੀ ਨੇ, ਉਹਨਾਂ ਦੀ ਜ਼ਿੰਦਗੀ 'ਚ ਵੀ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ, ਇਹੋ ਜਿਹੀਆਂ ਸਿਚੁਏਸ਼ਨਸ ਆ ਜਾਂਦੀਆਂ ਨੇ ਕਿ ਉਹਨਾਂ ਕੋਲੇ ਅਰਦਾਸ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਰਹਿੰਦੀ। ਬਸ ਉਹਨਾਂ ਕੋਲੇ ਬਸ ਇੱਕੋ ਹੀ ਰਹਿ ਜਾਂਦਾ ਵੀ ਬਸ ਹੁਣ ਤਾਂ ਰੱਬ ਹੀ ਕੁਛ ਕਰ ਸਕਦਾ। ਹੁੰਦਾ ਨਹੀਂ, ਆਪਣੀ ਜ਼ਿੰਦਗੀ ਦੇ ਵਿੱਚ ਵੀ ਕੁਛ ਇਹੋ ਜਿਹੇ ਹਾਲਾਤ ਆ ਜਾਂਦੇ ਆ, ਬਸ ਫਿਰ ਆਪਾਂ ਉਦੋਂ ਰੱਬ ਮੂਹਰੇ ਹੱਥ ਜੋੜਦੇ ਹਾਂ ਵੀ ਰੱਬਾ ਹੁਣ ਅਸੀਂ ਕੁਛ ਨਹੀਂ ਕਰ ਸਕਦੇ, ਤੂੰ ਹੀ ਕੁਛ ਕਰ ਸਕਦਾ। ਤਾਂ ਇੱਕੋ ਹੀ ਆਪਸ਼ਨ ਰਹਿ ਗਈ ਨਾ, ਅਰਦਾਸ। ਫਿਰ ਆਪਾਂ ਅਰਦਾਸ ਕਰਦੇ ਹਾਂ। ਸੁਕਰਾਤ ਵਰਗਾ ਸਮਝਦਾਰ, ਸੁਕਰਾਤ ਹੈ ਨਾ ਜਿਹੜਾ, ਉਹ ਬਹੁਤ ਵੱਡਾ ਵਿਦਵਾਨ ਇਨਸਾਨ ਹੋਇਆਗਾ। ਕਿਹਾ ਜਾਂਦਾ ਵੀ ਉਹਨੇ ਅਠਾਈ ਸੌ ਕਿਤਾਬਾਂ ਲਿਖੀਆਂ ਸੀ, ਪੜ੍ਹੀਆਂ ਨਹੀਂ ਸੀ, ਅਠਾਈ ਸੌ ਕਿਤਾਬਾਂ ਲਿਖੀਆਂ ਸੀ। ਐਡਾ ਵੱਡਾ ਸਮਝਦਾਰ ਇਨਸਾਨ ਅਤੇ ਮੌਤ ਤੋਂ ਬੇਪਰਵਾਹ ਇਨਸਾਨ ਵੀ ਅਰਦਾਸ ਵਿੱਚ ਵਿਸ਼ਵਾਸ ਰੱਖਦਾ ਸੀ। ਸੁਕਰਾਤ ਸੀ ਜਿਹੜਾ, ਉਹ ਸਮਝਦਾਰ ਵੀ ਬਹੁਤ ਸੀ ਤੇ ਮੌਤ ਤੋਂ ਬੇਪਰਵਾਹ ਸੀ, ਉਹ ਵੀ ਕੀ ਅਰਦਾਸ ਦੇ ਵਿੱਚ ਸ਼ਾਮਲ ਵਿਸ਼ਵਾਸ ਰੱਖਦਾ। ਸਿੱਖ ਧਰਮ ਵਿੱਚ ਅਰਦਾਸ ਦੀ ਖਾਸ ਮਹਾਨਤਾ ਹੈ। ਸਭ ਸਭ ਪ੍ਰਕਾਰ ਦੀਆਂ ਰਸਮਾਂ, ਰੀਤਾਂ ਤੇ ਪਰਮਾਰਥਕ ਸਾਧਨਾਂ ਦੀ ਥਾਂ ਸਿੱਖ ਗੁਰਦੁਆਰਾ ਕੀਤੀ ਇੱਕ ਅਰਦਾਸ ਹੀ ਕਾਫੀ ਹੈ। ਸਿੱਖ ਧਰਮ ਦੇ ਵਿੱਚ ਤਾਂ ਅਰਦਾਸ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਹਰ ਰੀਤੀ ਰਿਵਾਜ ਦੇ ਉੱਤੇ ਹਰ ਥਾਂ ਤੇ ਕੀ ਹੈ, ਸਿੱਖ ਧਰਮ ਦੇ ਵਿੱਚ ਅਰਦਾਸ ਕੀਤੀ ਜਾਂਦੀ ਹੈ। ਅਰਦਾਸ ਇੱਕ ਫਰਜ਼ ਹੈ, ਮਤਲਬ ਇੱਕ ਜ਼ਿੰਮੇਵਾਰੀ ਹੈ ਅਰਦਾਸ। ਇਸ ਦਾ ਉੱਤਰ ਮਿਲਣਾ ਜ਼ਰੂਰੀ ਨਹੀਂ, ਜੇਕਰ ਇੰਜ ਹੁੰਦਾ ਤਾਂ ਇਹ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦੀ। ਸਿੱਖ ਦੀ ਅਰਦਾਸ ਸਭ ਤੋਂ ਨਿਰਾਲੀ ਹੈ। ਇਹ ਨਿੱਜ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਲਈ ਹੁੰਦੀ ਹੈ। ਇਹ ਮਨੁੱਖ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਦਾ ਸਾਧਨ ਹੈ। ਇਹ ਛੋਟੇ ਤੋਂ ਵੱਡੇ ਹੋਣ ਦਾ ਸਹਿਜ ਸੁਭਾਅ ਯਤਨ ਹੈ। ਮਤਲਬ ਵੀ ਸਿੱਖ ਧਰਮ ਦੇ ਜਿਹੜੀ ਅਰਦਾਸ ਹੈ ਉਹ ਬਹੁਤ ਨਿਰਾਲੀ ਹੈ, ਜਿਹੜੀ ਕਿ ਇੱਕ ਸੈਲਫਿਸ਼ਨੈਸ ਤੋਂ, ਆਪਣੀ ਨਿੱਜਤਾ ਤੋਂ ਉੱਪਰ ਹੈ, ਜਿਹੜੀ ਜਿਹਦੇ ਵਿੱਚ ਇਹ ਕਿਹਾ ਜਾਂਦਾ ਵੀ ਸਰਬੱਤ ਦਾ ਭਲਾ, ਵੀ ਸਭ ਨੂੰ ਖੁਸ਼ੀ ਰੱਖੀ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ ਪਰਮਾਤਮਾ, ਸਭ ਦਾ ਭਲਾ ਕਰੀ। ਤੇ ਛੋਟੇ ਤੋਂ ਇੱਕ ਵੱਡਾ ਬੰਦਾ ਛੋਟਾ ਉਹ ਫਿਰ ਵੱਡਾ ਬਣਦਾ ਮਾਨਸਿਕ ਤੌਰ ਤੇ, ਕਿਰਦਾਰ ਦੇ ਪੱਖੋਂ, ਸੁਭਾਅ ਦੇ ਪੱਖੋਂ, ਤਾਂ ਉਹ ਅਰਦਾਸ ਦੀ ਮਦਦ ਦੇ ਨਾਲ ਬਣ ਸਕਦਾ। ਇੱਕ ਯਤਨ ਹੁੰਦਾ ਅਰਦਾਸ ਦੇ ਰਾਹੀਂ। ਅਰਦਾਸ ਵਿਅਕਤੀ ਦਾ ਜੀਵਨ ਬਦਲ ਦਿੰਦੀ ਹੈ। ਮਹਾਰਾਜਾ ਰਣਜੀਤ ਸਿੰਘ ਦੇ ਰੋਹਤਾਸ ਦੇ ਕਿਲ੍ਹੇ ਵਿੱਚ ਕੈਦ ਇੱਕ ਧਾੜਵੀ ਕੈਦੀ ਦੇ ਜੀਵਨ ਵਿੱਚ ਅਰਦਾਸ ਨਾਲ ਪਰਿਵਰਤਨ ਆਇਆ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਜੇਲ੍ਹ ਸੀ ਰੋਹਤਾਸ ਦੇ ਕਿਲ੍ਹੇ ਦੇ ਵਿੱਚ, ਕੀ ਇੱਕ ਧਾੜਵੀ ਕੈਦੀ ਸੀ ਜਿਹੜਾ, ਉਹ ਉਹ ਉਹਦੀ ਜ਼ਿੰਦਗੀ ਬਦਲ ਗਈ ਸੀ ਅਰਦਾਸ ਦੇ ਰਾਹੀਂ, ਕਿਉਂਕਿ ਅਰਦਾਸ ਜਦੋਂ ਹੁੰਦੀ ਸੀ ਆਸ-ਪਾਸ ਤਾਂ ਉਹਦੀ ਉਹ ਸੁਣਦਾ ਸੀ, ਤਾਂ ਉਹਦੀ ਜ਼ਿੰਦਗੀ ਬਦਲ ਗਈ ਸੀ ਅਤੇ ਉਹ ਧਾੜਵੀ ਦਾ ਚਰਿੱਤਰ ਬਦਲ ਗਿਆ ਸੀ। ਚਰਿੱਤਰ ਮਤਲਬ ਕਿਰਦਾਰ, ਕਰੈਕਟਰ ਬਦਲ ਗਿਆ ਸੀ।
ਵਧੀਆ ਹੋ ਗਿਆ ਸੀ। ਅਰਦਾਸ ਮਨੁੱਖ ਨੂੰ ਅਥਾਹ ਆਨੰਦ ਅਤੇ ਮਾਨਸਿਕ ਸ਼ਾਂਤੀ ਦਿੰਦੀ ਹੈ। ਜਦੋਂ ਅਰਦਾਸ ਕਰਦੇ ਹਾਂ, ਸਾਡਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ ਤੇ ਬਹੁਤ ਇੱਕ ਆਨੰਦ ਦੀ ਅਵਸਥਾ ਦੇ ਵਿੱਚ ਆ ਜਾਂਦੇ ਹਾਂ ਅਸੀਂ, ਮਨ ਆਨੰਦ ਦੇ ਨਾਲ ਭਰ ਜਾਂਦਾ ਹੈ। ਇੱਕ ਇੱਦਾਂ ਦਾ ਮਾਨਸਿਕ ਸਥਿਤੀ ਬਣ ਜਾਂਦੀ ਹੈ ਵੀ ਸਾਨੂੰ ਵਧੀਆ ਚੰਗਾ ਮਹਿਸੂਸ ਹੁੰਦਾ ਹੈ ਤੇ ਕੀ ਹੈ, ਸ਼ਾਂਤ ਮਹਿਸੂਸ ਹੁੰਦਾ ਹੈ। ਅਰਦਾਸ ਤੋਂ ਹੌਸਲਾ ਪ੍ਰਾਪਤ ਕਰਕੇ ਮਨੁੱਖ ਸਭ ਪ੍ਰਕਾਰ ਦੀਆਂ ਦੁੱਖਾਂ, ਤਕਲੀਫਾਂ ਅਤੇ ਸੰਕਟਾਂ ਤੋਂ ਬੇਪਰਵਾਹ ਹੋ ਕੇ ਪਾਰ ਲੰਘ ਸਕਦਾ ਹੈ। ਮਤਲਬ ਕੁਝ ਬੰਦੇ ਜਿਹੜੇ ਦੁੱਖਾਂ ਤਕਲੀਫਾਂ ਦੇ ਵਿੱਚ ਫਸੇ ਰਹਿੰਦੇ ਨੇ, ਉਹ ਅਸਲ ਦੇ ਵਿੱਚ ਨਾ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਬਾਹਰ ਘੱਟ ਹੁੰਦੀਆਂ ਨੇ, ਮਾਨਸਿਕ ਤੌਰ ਤੇ ਕੋਈ ਗੱਲ ਹੋਈ ਪਿੱਛੇ ਅੱਜ ਤੋਂ ਦੋ ਚਾਰ ਸਾਲ ਪਹਿਲਾਂ, ਦਸ ਸਾਲ ਪਹਿਲਾਂ, ਉਸੇ ਗੱਲ ਨੂੰ ਹਲੇ ਵੀ ਫੜੀ ਬੈਠੇ ਨੇ ਵੀ ਉਹਨੇ ਮੇਰੇ ਨਾਲ ਆਹ ਕੀਤਾ ਸੀ, ਐਂ ਹੋਇਆ ਸੀ। ਤਾਂ ਉਹ ਮਾਨਸਿਕ ਸਥਿਤੀ ਹੈ ਜਿਹੜੀ, ਉਸ ਸਥਿਤੀ ਤੋਂ ਛੁਟਕਾਰਾ ਅਰਦਾਸ ਦੇ ਰਾਹੀਂ ਪਾਇਆ ਜਾ ਸਕਦਾ ਤੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਲੰਘ ਸਕਦੇ ਹਾਂ, ਅੱਗੇ ਲੰਘ ਸਕਦੇ ਹਾਂ। ਇਸ ਕਰਕੇ ਸਾਨੂੰ ਕਦੇ ਕਿਸੇ ਮਨਮਤੀਏ ਮਨੁੱਖ ਦੀ ਇਹ ਗੱਲ ਨਹੀਂ ਮੰਨਣੀ ਚਾਹੀਦੀ ਕਿ ਅਰਦਾਸ ਕਰਨੀ ਵਿਅਰਥ ਹੈ। ਜੇ ਕੋਈ ਕਹੇ ਨਾ ਵੀ ਹਾਂ ਅਰਦਾਸ ਕਰਨਾ ਤਾਂ ਫਾਲਤੂ ਕੰਮ ਹੈ, ਉਹਨੂੰ ਕਦੇ ਵੀ ਆਪਾਂ ਨੂੰ ਸੁਣਨਾ ਨਹੀਂ ਚਾਹੀਦਾ ਚਾਹੀਦਾ ਉਹਨੂੰ ਇਗਨੋਰ ਕਰਨਾ ਚਾਹੀਦਾ। ਸਾਨੂੰ ਕਦੇ ਵੀ ਉਸ ਦਿਆਲੂ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ ਅਤੇ ਹਮੇਸ਼ਾ ਉਸ ਦਾ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਹਮੇਸ਼ਾ ਉਹਦਾ ਸ਼ੁਕਰਾਨਾ ਰਹਿਣਾ ਕਰਨਾ ਚਾਹੀਦਾ ਵੀ ਸਾਨੂੰ ਇੱਕ ਸੋਹਣੀ ਜ਼ਿੰਦਗੀ ਦਿੱਤੀ ਹੈ। ਇਸ ਲਈ ਸਾਨੂੰ ਨੇਕ ਆਚਰਣ ਰੱਖਦੇ ਹੋਏ ਪ੍ਰਾਰਥਨਾ ਦੁਆਰਾ, ਨੇਕ ਆਚਰਣ ਹੁੰਦਾ ਹੈ ਵੀ ਇੱਕ ਚੰਗਾ ਸੁਭਾਅ ਕਹਿ ਲਓ, ਵੀ ਜਿਹੜਾ ਮਿੱਠਾ ਬੋਲਣਾ, ਇਹ ਸਾਰਾ ਕੁਛ ਨੇਕ ਆਚਰਣ ਦੇ ਵਿੱਚ ਆ ਜਾਂਦਾ ਹੈ। ਰੱਖਦੇ ਹੋਏ ਪ੍ਰਾਰਥਨਾ ਦੁਆਰਾ ਉਸ ਪ੍ਰਭੂ ਤੋਂ ਆਪਣੀਆਂ ਅਣਜਾਣ ਭੁੱਲਾਂ ਬਖਸ਼ਾ ਲੈਣੀਆਂ ਚਾਹੀਦੀਆਂ ਨੇ। ਅਣਜਾਣ ਭੁੱਲਾਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਨੂੰ ਸਾਨੂੰ ਪਤਾ ਹੀ ਨਹੀਂ ਵੀ ਉਹ ਸਾਡੀ ਗਲਤੀ ਹੈ ਕੋਈ। ਕੁਛ ਇਹੋ ਜਿਹੇ ਕੰਮ ਨਹੀਂ ਹੁੰਦੇ ਜਿਹੜੇ ਆਪਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਇਹ ਕੰਮ ਕਰਨਾ ਗਲਤ ਹੈ, ਉਹ ਹੁੰਦੀਆਂ ਨੇ ਅਣਜਾਣ ਭੁੱਲਾਂ, ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੰਮ ਕਰਨਾ ਠੀਕ ਹੈ ਜਾਂ ਗਲਤ, ਅਸੀਂ ਤਾਂ ਕਰ ਬੈਠੇ ਹੁਣ। ਤਾਂ ਉਹ ਕੀ ਹੁੰਦੀਆਂ ਨੇ ਅਣਜਾਣ ਭੁੱਲਾਂ, ਕੀ ਹੈ, ਬਖਸ਼ਾ ਲੈਣੀਆਂ ਚਾਹੀਦੀਆਂ ਹਨ। ਸਾਨੂੰ ਮਨੁੱਖਤਾ ਪ੍ਰਤੀ ਆਪਣਾ ਵਤੀਰਾ ਸ਼ੁੱਧ ਰੱਖਣਾ ਚਾਹੀਦਾ ਹੈ ਅਤੇ ਮਨ ਪ੍ਰਤਾ ਪਰਮਾਤਮਾ ਨਾਲ ਜੋੜ ਕੇ ਸਦਾ ਸਰਬੱਤ ਦੇ ਭਲੇ ਲਈ ਕੀ ਹੈ, ਅਰਦਾਸ ਕਰਨੀ ਚਾਹੀਦੀ ਹੈ। ਮਨੁੱਖਤਾ ਦੇ ਨਾਲ ਹਮੇਸ਼ਾ ਗੱਲਬਾਤ, ਜਿਹੜਾ ਵਤੀਰਾ, ਇੱਕ ਦੂਸਰੇ ਨਾਲ ਤੁਸੀਂ ਕਿਵੇਂ ਵਿਚਰਦੇ ਹੋ, ਕਿਸ ਸਭ ਦੀ ਇੱਜ਼ਤ ਕਰਦੇ ਹੋ, ਮਾਣ ਸਨਮਾਨ ਕਰਦੇ ਹੋ, ਉਹ ਵਤੀਰਾ ਹੁੰਦਾ। ਉਹ ਸਾਰਿਆਂ ਪ੍ਰਤੀ ਸ਼ੁੱਧ ਤੇ ਸਾਫ਼ ਰੱਖਣਾ ਚਾਹੀਦਾ ਤੇ ਪਰਮਾਤਮਾ ਦੇ ਨਾਲ ਜੁੜ ਕੇ ਕੀ ਹੈ, ਸਰਬੱਤ ਦੇ ਭਲੇ ਦੀ ਵੀ ਪਰਮਾਤਮਾ ਸਭ ਦਾ ਭਲਾ ਕਰੀ, ਇਹ ਕੀ ਹੈ, ਅਰਦਾਸ ਕਰਨੀ ਚਾਹੀਦੀ ਹੈ। ਤਾਂ ਬੱਚਿਓ, ਇਹ ਸੀ ਸਾਡੀ ਪ੍ਰਾਰਥਨਾ ਦਾ ਸਾਰ। ਮੈਨੂੰ ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਤੇ ਬਹੁਤ ਸ਼ਾਨਦਾਰ ਪੇਪਰ ਦੇ ਵਿੱਚ ਲਿਖ ਕੇ ਆਓਗੇ।